ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਤੇ 2 ਹੀ ਤੁਹਾਨੂੰ ਮੱਝਾਂ ਦਿਖਾਉਣੀਆਂ ਵਾ। ਇੱਕੋ ਮੱਝ ਤੁਹਾਨੂੰ ਗੱਭਣ ਦਿਖਾਉਣੀ ਆ, ਬਾਕੀ ਸਾਰੀਆਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਵਧੀਆ ਜੀ, ਠੀਕ ਠਾਕ ਜੀ।
ਘੁੰਮ ਫਿਰ ਆਏ ਜੇ?
ਹਾਂਜੀ ਹਾਂਜੀ।
ਲਾਗੇ ਝੋਨੇ ਝੋਨੇ ਫਿਰ?
ਆ ਰਹਿ ਗਿਆ 1.5 ਕਿੱਲਾ ਥਾਂ।
ਸਾਨੂੰ ਕਾਫੀ ਵੀਰਾਂ ਦੇ ਫੋਨ ਆਏ ਕਿ ਬਗੀਚੇ ਭਾਈ ਹੁਣੀ ਘੁੰਮਣ ਗਏ ਕਿਤੇ।
ਹਾਂਜੀ, ਉਹ ਨੰਬਰ ਵੀ ਬੰਦ ਹੀ ਨਾ ਮੇਰਾ ਹੋ ਗਿਆ ਉਹ ਵਾਲਾ।
ਠੀਕ ਆ,
ਆ ਮੈਂ ਬੰਦ ਹੀ ਫਿਰ ਕਰਤਾ ਨੰਬਰ, ਮੈਂ ਚੱਲ ਹੁਣ ਤੇ।
ਠੀਕ ਆ, ਕਾਫੀ ਦਿਨ ਲਾਤੇ ਜੀ।
ਹਾਂਜੀ ਹਾਂਜੀ ਹਾਂਜੀ। ਨਹੀਂ ਹੁਣ ਪਾਇਆ ਕਰਦੇ ਆ ਕੰਮ ਸ਼ੁਰੂ।
ਠੀਕ ਠੀਕ ਆ, ਹੁਣ ਚੱਲਿਆ ਕਰੋ ਅੱਗੇ ਵਾਂਗੂ ਹੀ।
ਹਾਂ, ਨਿਬੜ ਗਿਆ ਕੰਮ ਹੁਣ। ਹਾਂ, ਨਹੀਂ ਨਹੀਂ, ਹੁਣ ਪਹਿਲਾਂ ਵਾਂਗੂ ਚੱਲਿਆ ਕਰਾਂਗੇ ਕਿ।
ਠੀਕ ਆ,
ਹਾਂਜੀ, ਨਾਲੇ ਹੁਣ ਵਿਹਲਿਆਂ ਕੀ ਕਰਨਾ।
ਠੀਕ ਆ।
ਹਾਂਜੀ।
ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਅੱਛਾ, ਇਹ ਹੈਗਾ ਜੀ 90417 96783।
ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਫਿਰ ਆ ਤਾਜ਼ੀ ਸੂਈ ਤੋਂ ਕਰ ਲਈਏ ਆਪਾਂ।
ਇਹ ਤੋਂ ਹੀ ਕਰ ਲਓ। ਹਾਂਜੀ, ਇਹ ਵੀ ਕੱਲ ਰਾਤ ਦੀ ਸੂਈ ਜੀ।
ਕੱਲ੍ਹ ਦੀ ਸੂਈ ਆ, ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ ਅਜੇ ਪੁੜੇ ਵੀ ਨਹੀਂ ਇੰਨੇ ਚੁੱਕੇ ਅਜੇ, ਉਤਰਾ ਹੀ ਆ ਜਿਹੜੇ। ਤੇ ਕਿੰਨਾ ਕੁ ਦੁੱਧ ਵਿੱਚ ਚਵਾਈ ਜਾਊਗੀ?
ਹਰਪ੍ਰੀਤ ਭਾਜੀ, ਇਹ ਜਿਹੜਾ ਵੀਰ ਭਰਾ ਮਰਜੀ ਆਪਣੇ ਕੋਲ 15 ਕਿਲੋ ਦੀ ਆਪਣੀ ਗਰੰਟੀ ਹੋਊ ਮੈਂ ਦੀ। ਜਿਹੜਾ ਮਰਜੀ ਕੋਈ ਵੀਰ ਭਰਾ ਚੋ ਚਵਾ ਕੇ ਤਸੱਲੀ ਕਰਕੇ ਅੱਜ ਤੋਂ ਇਹ ਵੀ ਹਫ਼ਤੇ ਤੱਕ।
ਅੱਛਾ
ਹੁਣ ਜਿਹੜਾ ਇਹਦੇ ਥੱਲੇ ਬੌਲਾ ਹੋਊ 9-10 ਕਿਲੋ ਹੋਊਗਾ।
ਅੱਛਾ।
ਹਾਂਜੀ,
ਤੇ ਜਿਹੜਾ 15 ਦੇ ਲਾਗੇ ਬੰਨੇ ਦੁੱਧ ਚਵਾਜ।
15 ਕਿਲੋ ਮੰਨ ਲਓ ਮੈਂ ਦੁੱਧ ਦਿੰਦੀ ਰਹੀ ਆ। ਇਹ ਨਹੀਂ ਵੀ ਮੰਨ ਲਓ ਵੀ ਇੱਕ ਝੂਠ ਵਾਲੀ ਗੱਲ ਆ।
ਹਾਂਜੀ ਹਾਂਜੀ।
ਆਪਣੇ ਮੰਨ ਲਓ ਰਿਸ਼ਤੇਦਾਰਾਂ ਕੋਲ ਮੈਂ ਆਈ ਇਹਨੂੰ।
ਬਾਕੀ ਜਿਹੜੀਆਂ ਚਲੋ ਸਾਹ ਵਾਲੀਆਂ ਚੀਜ਼ਾਂ ਵਾ, ਗਰੰਟੀ ਵਾਲੀਆਂ ਜਿਹੜੀਆਂ ਗੱਲਾਂ ਹੁੰਦੀਆਂ ਵਾ ਹੋਰ ਆ ਜਾਂਦੀਆਂ, ਕਿਉਂਕਿ ਇਹਦੇ 'ਚ ਹਰ ਕਿਸੇ ਦੀ ਆਪੋ ਆਪਣੀ ਸਾਂਭ ਆ, ਕਿਸੇ ਨੇ ਵੱਧ ਕਰਨੇ।
ਹਾਂ ਹਾਂ, ਹਾਂਜੀ, ਉਹ ਤੇ ਗੱਲ ਸਹੀ ਹੈ। ਹਾਂ ਹਾਂ, ਹਾਂਜੀ। ਬਾਕੀ ਹਾਂ, ਉਹ ਇਹ ਗੱਲ ਹੈਗੀ ਆ ਵੀ ਅੱਗੋਂ ਗੱਲ ਸਾਂਭ ਤੇ ਵੀ ਆ, ਪਰ ਸਾਂਭ ਪੱਧਰੀ ਤੇ ਵੀ 13 ਕਿਲੋ ਦੁੱਧ ਤੋਂ ਨਹੀਂ ਮੈਂ।
ਹੁਣ ਜੇ ਕੋਈ ਜਾ ਕੇ ਕੁਛ ਪਾਊਗਾ ਨਾ ਤੇ ਬਾਅਦ 'ਚ ਕਵੇ ਜੀ ਇਹ ਤੇ 15 ਲੀਟਰ ਨਹੀਂ ਦਿੰਦੀ।
ਹਾਂਜੀ ਹਾਂਜੀ। ਹਾਂ, ਨਹੀਂ ਬਾਕੀ ਇਹ ਮੈਂ ਦਿੰਦੀ ਰਹੀ ਆ, ਉਹਨਾਂ ਮੰਨ ਲਾ ਦੋ ਸੂਏ ਚ ਹੋਈ ਆ।
ਤੇ ਹੁਣ ਕਈ ਜਿਹੜਾ ਵਾ ਕਈ ਵੀਰਾਂ ਦੀ ਸਾਂਭ ਬੜੀ ਚੰਗੀ ਹੁੰਦੀ ਆ, ਜਿੰਨਾ ਵੀਡੀਓ ਦੁੱਧ ਦੱਸੀਦਾ ਉਹ ਤੋਂ ਵੱਧ ਜਾ ਕੇ ਕੱਢਣ ਦੀਆਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ। ਨਹੀਂ ਵੱਧ ਨਿਕਲ ਆਉਂਦਾ। ਬਾਕੀ ਚਲੋ ਪਤਾ ਕੀ ਆ ਹਰਪ੍ਰੀਤ ਭਾਜੀ, ਜਿਹੜੀ ਨਸਲ ਹੁੰਦੀ ਆ ਨਾ, ਉਹਨੇ ਦੁੱਧ ਦੇਣਾ ਹੀ ਦੇਣਾ।
ਹਾਂਜੀ ਹਾਂਜੀ ਹਾਂਜੀ।
ਮੈਂ ਬੜੀ ਨਸਲ ਦੀ ਆ, ਹਰਿਆਣੇ ਲਿਆਂਦੀਆਂ ਸੀ ਨਾ ਮਈਆਂ ਤੋਂ।
ਠੀਕ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ ਫਿਰ ਤੋਰੋ ਹਾਂ ਇੱਕ ਵਾਰੀ ਨਾ।
ਦੁੱਧ ਲਾਉਣੀ ਮੈਂ ਚ ਕੋਈ ਕਮੀ ਨਹੀਂ ਦੀ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ, ਤਾਜ਼ੀ ਸੂਈ ਆ,
ਇੱਥੋਂ ਕੱਢ ਦੇਣੇ ਆ।
ਥੱਲਿਆਂ ਵੀ ਚੰਗੀ ਖੁੱਲੀ ਤਿਆਰ ਹੋਈ ਆ।
ਬਾਕੀ ਨਸਲ ਦੀ ਆ ਹਰਪ੍ਰੀਤ ਭਾਜੀ, ਇੱਕ ਰੰਗ ਕਾਲੀ ਆ, ਆਵੇ ਸਿਰ ਤੋਂ ਲੈ ਕੇ ਤੇ ਪੂਛ ਤੱਕ।
ਹਾਂਜੀ ਹਾਂਜੀ। ਆ ਛੇੜਿਓ ਥੋੜੀ ਜਿਹੀ ਹਵਾਨਾ ਚੰਗੀ ਤਰ੍ਹਾਂ ਦਿਖਾ ਦਈਏ ਆਪਾਂ।
ਇਹ ਆ ਵੀ ਆਹ ਵੇਖ ਲਿਓ, ਇਹ ਚੋਈ ਜੇ ਮੈਂ ਸਵੇਰੇ 6 ਵਜੇ ਦੀ ਚੋਈ ਜੇ ਮੈਂ ਦੀ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਜਾਇਜ਼ ਹੀ ਕਰ ਲਈਏ ਨਾ, ਮੁੱਲ ਇਹਦਾ 85,000 ਜੀ।
ਕਿੰਨਾ ਕੁ? 80,000 ਜਾਇਜ਼ ਜੀ?
ਨਹੀਂ ਤੁਸੀਂ ਆਪ ਹੀ ਕਰ ਦੋ, ਮੈਂ ਵਾਹਵਾ ਦਿਨਾਂ ਬਾਅਦ ਹੀ ਵੀਡੀਓ ਪਾਉਣ ਲੱਗਾ, ਮੈਂ ਤਾਂ ਕਰਕੇ ਮੈਂ ਘਰੇ ਵਾਹਵਾ ਤੇਜ਼ੀ ਆ।
ਨਹੀਂ, ਹੁਣ ਤੇ ਮੰਦਾ ਮੰਦਾ ਹੀ ਚੱਲਣ ਦਿਆ ਜੇ ਹੁਣ ਤੇ।
ਮੰਦਾ ਏ? ਚਲੋ ਫਿਰ ਜੇ ਮੰਦਾ ਫਿਰ 80 ਦੇ ਦਈਏ।
ਕਿ ਵਿੱਚ ਕੋਈ 1000 2000 ਛੋਟ ਕਰ ਦੋ ਹੋਰ?
ਕਰ ਦੋ ਤੁਸੀਂ ਹਰਪ੍ਰੀਤ ਭਾਈ ਜਿਸ ਤਰ੍ਹਾਂ ਠੀਕ ਆ।
78 ਦੀ ਮੁਕਾ ਦਈਏ ਫਿਰ।
ਬਾਕੀ ਵੇਖ ਲਓ ਮੈਂ ਬੜੀ ਚੰਗੀ, ਇਹ ਗੱਲ ਹੈਗੀ ਜੇ, ਭਾਵੇਂ ਚਲੋ ਆਪਾਂ 78 ਦੀ ਵੀ ਦੇ ਦਾਂਗੇ, ਬਾਕੀ ਮੈਂ 'ਚ ਨਹੀਂ ਕੋਈ ਕਮੀ ਹੋਊਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ
ਠੀਕ ਹੈ। ਤੇ ਹੁਣ ਫਿਰ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹ ਗੱਭਣ ਆ।
ਹਾਂਜੀ ਹਾਂਜੀ।
ਇਹ ਤੋਂ ਪਹਿਲਾਂ ਤੁਹਾਨੂੰ ਮੱਝ ਦਾ ਬੱਚਾ ਦਿਖਾ ਦਈਏ। ਆਹ ਕੱਟਾ ਜੇ ਇਹਦੇ ਮਗਰ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ ਹੀ ਅਜੇ ਕੂਲਾ ਵਾ।
ਆ ਜੇ ਕਟਨ ਨਾੜੂ ਦਾ ਨਾਲ ਹੀ ਲਾਉਂਦੇ ਸਾਨੂੰ। ਹਾਂਜੀ।
ਤੇ ਹੁਣ ਆ ਜਿਹੜੀ ਮੱਝ ਤੁਹਾਨੂੰ ਦਿਖਾਉਣੀ ਆ, ਇਹ ਵੀ ਸਰੀਰੋਂ ਕਾਫੀ ਭਾਰੀ ਆ ਜਿਹੜੀ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀ 13-14 ਕਿਲੋ ਵਾਲੀ ਭਾਜੀ ਹਰਪ੍ਰੀਤ, ਇਹਦਾ ਦੇਣ ਹਜੇ 10 ਹੈਗੇ ਜੀ ਇਹਨੂੰ।
ਠੀਕ ਹੈ ਜੀ। ਠੀਕ ਹੈ, ਚਲੋ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ
ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾ ਵਾ ਇਹ ਵੀ, ਤੇ ਥੱਲਿਓਂ ਵੀ ਚੰਗੀ ਭਰਨੀ ਆ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਸੂਣ ਤੱਕ ਚੰਗੀ ਤਿਆਰ ਹੋਊਗੀ।
ਹਾਂਜੀ। ਚੰਗੀ ਮੈਂ ਕੱਦ ਵਜਨ ਵਾਲੀ ਜੇ।
ਤੇ ਮੁੱਲ ਫਿਰ ਇਹਦਾ?
ਇਹਦਾ ਵੀ 85 ਜੇ ਮੁੱਲ।
ਅੱਛਾ, ਇਹ ਕਿੰਨੇ ਦੇ ਮੁਕਾ ਦਈਏ?
ਹਾਂਜੀ। ਇਹ ਪੂਰੇ 80 ਦੀ ਦੇ ਦਾਂਗੇ ਹਰਪ੍ਰੀਤ ਭਾਈ।
ਅੱਛਾ, 80,000 ਦੀ।
ਹਾਂਜੀ। ਉਹ ਵੀ ਹੁਣ ਇਹ ਆਪਦਾ ਅੱਜ ਦਾ ਹੀ ਮੁੱਲ ਹੋਊਗਾ।
ਛੋਟ ਕਰ ਦੋਗੇ ਵਿੱਚੋਂ?
ਕਰ ਦਾਂਗੇ ਹਰਪ੍ਰੀਤ, 1000 ਰੁਪਈਆ ਕਰ ਦਾਂਗੇ।
ਠੀਕ, ਚਲੋ ਬਰਾਬਰ ਹੀ ਕਰ ਦੋ, ਨਹੀਂ ਤੇ ਜਿੰਨੇ ਦੀ ਉਹ ਓਨੇ ਦੀ ਆ, ਭਾਵੇਂ ਕੋਈ ਸੂਈ ਲੈ ਜਾਏ ਤੇ ਭਾਵੇਂ ਕੋਈ ਗੱਭਣ ਲੈ ਜਾਏ।
ਠੀਕ ਆ ਹਰਪ੍ਰੀਤ ਭਾਜੀ, ਜਿਸ ਤਰ੍ਹਾਂ ਜਿਹੜੀ ਮਰਜ਼ੀ, ਬਾਕੀ ਜਿਹੜੀ ਵੀ ਲੈ ਜੂ ਕੋਈ ਯਾਦ ਕਰੂ, ਮੈਂ ਵਾਂ ਚੰਗੀਆਂ ਦੋਵੇਂ।
ਠੀਕ ਹੈ ਜੀ।
ਹਾਂਜੀ
ਤੇ ਹੁਣ ਗਾਵਾਂ ਵੀ ਦੋਵੇਂ ਸੂਈਆਂ ਹੀ ਆ ਜਿਹੜੀਆਂ, ਪਹਿਲਾਂ ਤੁਹਾਨੂੰ ਇਹੀ ਦਿਖਾਉਣੀ ਆ।
ਹਾਂਜੀ।
ਦੇਖ ਸਕਦੇ ਹਵਾਨੇ ਤੇ ਵੀ ਇਹਦੇ ਨਾੜਾਂ ਜਿਹੜੀਆਂ ਚੰਗੀਆਂ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ, ਮਿਲਕ ਮੇਨ ਵੀ ਕਾਫੀ ਮੋਟੀ ਲੱਗੀ ਹੈ। ਤੇ ਇਹਦੇ ਮਗਰ ਵੱਛੀ ਆ।
ਮੱਛੀ ਜਿਹਦੇ ਮਗਰ ਹਰਪ੍ਰੀਤ ਭਾਜੀ। ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹਨੂੰ ਪੰਜਵਾਂ ਛੇਵਾਂ ਦਿਨ ਜੇ ਅੱਜ, ਤੇ ਇਹਦੇ ਥੱਲੇ 10 ਕਿਲੋ ਤੋਂ ਪਲੱਸ ਹੀ ਆ, ਤੇ 10 ਕਿਲੋ ਲਾ ਲਓ ਮੰਨ ਲਓ ਦੁੱਧ ਹੋਊ।
ਅੱਛਾ ਅੱਛਾ।
ਹਾਂਜੀ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਇਹ 13-14 ਕਿਲੋ ਆਰਾਮ ਨਾਲ ਭਾਈ ਚਵਾਈ ਜਾਊਗੀ ਵੈੜ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹੁਣ 10 ਲੀਟਰ ਮੌਕੇ ਤੇ ਜਿਹੜਾ ਇਹਦੇ ਕੋਲ ਤਿਆਰ ਹੈ, ਜਿਹੜਾ ਵੀਰ ਜੀ ਹੁਣੀ ਦੱਸਦੇ ਆ। ਬਾਕੀ ਜਿਹੜੀਆਂ ਸੂਈਆਂ ਹੁੰਦੀਆਂ ਵਾ, ਕਿਤੇ ਵੀ ਲੈਣੀਆਂ ਵਾ, ਆਪਣੀ ਚਵਾਈ ਕਰਕੇ ਦੋ ਟਾਈਮ ਕਰਕੇ ਖੜਿਆ ਕਰੋ। ਕੱਦ ਕਾਠ ਉਤਰ ਹੈਗੀ ਇਹਦਾ ਚੰਗਾ ਵਾ, ਜਰਸੀ ਕ੍ਰੋਸ ਦੇ ਹਿਸਾਬ ਨਾਲ। ਗਰਮੀਆਂ 'ਚ ਚੋਣ ਵਾਲੀ ਗਾਂ ਵਾ ਇਹ ਵੀ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਭਾਜੀ ਹਰਪ੍ਰੀਤ ਦਾ 38,000 ਕਰਦੇ ਜੀ।
ਅੱਛਾ।
ਤੇ 35,000 ਦੀ ਵੈੜ ਦੇ ਦਾਂਗੇ।
35,000 ਦੀ।
ਹਾਂਜੀ।
ਤੇ ਛੋਟ ਛਾਟ ਵਿੱਚੋਂ ਕਰ ਦੋਗੇ?
1000 ਰੁਪਈਆ ਕਰ ਦਾਂਗੇ, 34 ਦੀ ਲਾਸਟ ਦੇ ਦਾਂਗੇ।
ਠੀਕ ਹੈ, ਬਾਕੀ ਚਲੋ ਕੋਈ ਫੋਨ ਲਾਵੇ।
ਹਾਂਜੀ, ਬਾਕੀ ਵੈੜ ਚੰਗੀ ਆ।
ਆਪੇ ਮਾਣ ਤਾਣ ਮੌਕੇ ਤੇ ਹੋ ਜਾਊਗਾ।
ਬਾਕੀ ਇਹ ਆ ਵੀ ਵੈੜ 'ਚ ਨਹੀਂ ਕੋਈ ਕਮੀ ਹੈਗੀ, ਚੋਣ ਚਵਾ ਬੜਾ ਜ਼ਿਆਦਾ ਵੱਛੀ ਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ
ਮਗਰ ਵੀ ਵੱਛੀ ਜੀ ਉਹ ਪਰਲੀ।
ਆਹ ਵੱਛੀ ਜੇ ਇਹਦੇ ਮਗਰ। ਤੇ ਹੁਣ ਜਿਹੜੀ ਤੁਹਾਨੂੰ ਦਿਖਾਉਣੀ ਆਹ ਵੱਛਾ ਵੀ ਤਾਜ਼ਾ ਹੀ ਹੈ ਜਿਹੜਾ।
ਆਹ ਵੱਛਾ ਜੀ। ਨਾੜੂ ਗਿੱਲਾ ਹੀ ਹੈ ਜੀ।
ਗਿੱਲਾ ਹੀ ਨਾੜੂ ਹੈ ਜੇ, ਖੁਰ ਵੀ ਆਪਾਂ ਦੇਖ ਸਕਦੇ ਬਿਲਕੁਲ ਤਾਜ਼ਾ ਹੀ ਹੈ। ਇਹਦਾ ਵੀ ਥਣ ਕਾਫੀ ਚੰਗਾ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀਰ ਜੀ ਇੱਥੇ ਆਪਣੇ ਪਰਲੇ ਪਿੰਡੋਂ ਲਈ, ਆਪਣੇ ਬੰਦੇ ਆ।
ਅੱਛਾ।
ਤੇ ਉਹਨਾਂ ਕੋਲ ਲਈ ਆ ਵੈੜ, ਪਿਛਲੇ ਸੂਏ ਕਹਿੰਦੇ ਵੀ 13 ਕਿਲੋ ਦੁੱਧ ਚੋਇਆ ਵੈੜ ਥੱਲੇ।
ਅੱਛਾ।
ਤੇ ਮੇਰੇ ਹਿਸਾਬ ਨਾਲ 13-14 ਕਿਲੋ ਤੇ ਹੁਣ ਤੇ ਸਟਾਰਟਿੰਗ ਹੀ ਦੀ ਹਰਪ੍ਰੀਤ ਭਾਈ ਬੜੀ ਚੰਗੀ।
ਅੱਛਾ।
ਇੱਕ ਡੋਕਾ ਨਹੀਂ ਇਹਦੇ ਥੱਲੇ ਆਪਾਂ।
ਅੱਛਾ।
ਇਹ ਥੱਲੇ ਮੇਰੇ ਹਿਸਾਬ ਨਾਲ ਹੋਣੀ 10 ਤੋਂ ਪਲੱਸ ਹੋਣਾ।
ਅੱਛਾ।
ਹਾਂਜੀ, ਕੋਈ 10 ਕਿਲੋ ਵੀ ਲਾ ਲੇ, 10 ਤੋਂ ਪਲੱਸ ਹੋਊਗਾ। ਭਾਈ ਚਾਰ ਟਾਈਮ ਕੋਈ ਚੋ ਕੇ ਲੈ ਜੇ।
ਠੀਕ ਹੈ ਜੀ।
ਹਾਂਜੀ।
ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਬੜਾ ਪਿਆਰਾ ਜਿਹਾ ਫੇਸ ਆ ਇਹਦਾ।
ਬਾਕੀ ਕੋਈ ਨਿਆਣਾ ਨਹੀਂ ਲੋੜ ਪਾਉਣ ਦੀ ਇਹਨੂੰ।
ਅੱਛਾ।
ਬਹੁਤ ਠੰਡੀ ਸੀਲ ਵੈੜ ਆ।
ਇਹ ਆ ਕਿ ਥੋੜਾ ਜਿਹਾ ਡਰਦੀ ਆ ਸਾਡੇ ਤੋਂ।
ਦੇਖੋ ਜਾਤ ਨਸਲ ਬੜੀ ਆ ਹਰਪ੍ਰੀਤ ਭਾਜੀ।
ਹਾਂਜੀ ਹਾਂਜੀ, ਥਣ ਵੀ ਬੜਾ ਚੰਗਾ ਲੱਗਾ ਜਿਹੜਾ ਇਹਦਾ।
ਕੋਈ ਇਹਨੂੰ ਨਿਆਣਾ, ਰੱਸੀ ਨਹੀਂ ਪਾਉਣ ਦੀ ਲੋੜ।
ਰੱਸੀ ਤੋਂ ਬਿਨਾਂ ਹੀ ਜਿਹੜੀ ਕਹਿੰਦੇ ਕਿ ਇਹਦੀ ਚਵਾਈ ਕਰੀਦੀ ਹੈ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਵੀਰ ਜੀ ਫਿਰ?
ਇਹਦਾ ਵੀ ਭਾਈ 40,000 ਜੇ ਮੁੱਲ।
ਅੱਛਾ।
ਤੇ 38 ਦੀ ਦੇ ਦਈਏ।
38,000 ਦੀ ਕਿ ਛੋਟ ਕਰ ਦਈਏ ਵਿੱਚ ਹੋਰ?
ਕਰ ਦੋ ਤੁਸੀਂ ਆਪ ਹੀ।
ਕਿੰਨੀ ਕਰ ਦਈਏ?
1000 ਰੁਪਈਆ ਕਰ ਦਿੰਦੇ ਹਾਂ।
ਚਲੋ 1000 ਹੋਰ ਛੱਡ ਦਈਏ ਫਿਰ।
36 ਦੀ ਲਾਸਟ ਦਵਾਂਗੇ ਹਰਪ੍ਰੀਤ ਭਾਜੀ ਆਪਾਂ ਵੱਛੀ।
ਠੀਕ ਹੈ ਜੀ।
ਬਾਕੀ ਮੈਨੂੰ ਇੰਨਾ ਪਤਾ ਵੀ ਆਪਣੇ ਕੋਲ 4 ਦਿਨ ਰਹਿ ਗਈ, ਦੁੱਧ 15 ਤੋਂ ਪਲੱਸ ਹੀ ਚਵਾ ਕੇ ਆਪਾਂ ਦਵਾਂਗੇ।
ਠੀਕ ਹੈ ਜੀ।
ਹਾਂਜੀ। ਤੇ ਚਵਾਈ ਬਹੁਤ ਹੀ ਜ਼ਿਆਦੀ ਵੱਛੀ ਦੀ ਭਾਜੀ।
ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹੋ ਹੀ ਹੈ ਵੀਰ ਜੀ, ਬਾਕੀ ਜਿਹੜਾ ਸੂਇਆ ਹੈ ਡੰਗਰ ਆਪਣੀ ਤਸੱਲੀ ਕਰਕੇ ਖੜੋ।
ਹਾਂਜੀ।
ਠੀਕ ਹੈ ਕਿ ਨਹੀਂ?
ਤੇ ਗੱਭਣ ਆਪਣੀ ਪਾਸ ਕਰਕੇ ਖੜੋ।
ਬਾਕੀ ਹੁਣ ਆਪਣੀਆਂ ਵੀਡੀਓ ਮੰਨ ਲਓ ਲਗਾਤਾਰ ਹੀ ਪਈ ਜਾਣਗੀਆਂ, ਭਾਵੇਂ ਇੱਕ ਦੀ ਪਾਈਏ, ਭਾਵੇਂ ਦੋ ਦੀ ਪਾਈਏ।
ਲਗਾਤਾਰ ਹੁਣ ਚੱਲਦਾ ਰਹੂ ਕੰਮ।
ਹਾਂਜੀ, ਹੁਣ ਚੱਲਦਾ ਰਹੂਗਾ, ਠੀਕ ਹੈ ਕਿ ਨਹੀਂ?
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਭਾਜੀ।
ਆ ਪਸ਼ੂ ਜਿਹੜੇ ਚਾਰ ਵੀਰ ਜੀ ਹੁਣਾਂ ਨੇ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਖੜੇ ਜੀ।